ਆਇਆ ਮਨੀ, ਆਇਆ,
ਬੋਲੇ ਸੋ ਨਿਹਾਲ। ਮਣੀ ਮਣੀ ਨਹੀਂ ਮਣੀ, ਇੱਧਰ ਤੂੰ ਇੱਧਰ ਬੋਲੇ ਸੋ ਨਿਹਾਲ।
ਠੀਕ ਹੈ ਜੀ, ਧੰਨਵਾਦ।
ਇੱਥੇ ਤਿੰਨ ਐਸਟੀਪੀ ਪਲਾਂਟ ਚਾਹੀਦੇ ਆ ਡੇਢ ਡੇਢ ਸੌ ਕਰੋੜ। ਜੇ ਤਿੰਨ ਐਸਟੀਪੀ ਪਲਾਂਟ ਲੱਗ ਜਾਂਦੇ ਆ ਤਾਂ ਜਿਹੜਾ ਬੁੱਢਾ ਨਾਲੇ ਦੀ ਆਪਾਂ ਗੱਲ ਕਰਦੇ ਸੀ ਸਫਾਈ ਦੇ ਉੱਤੇ ਸਾਢੇ ਨੌ ਸੌ ਕਰੋੜ ਖਰਚ ਦਾ, ਔਰ ਹੱਲ ਅਜੇ ਤੱਕ ਨਹੀਂ ਹੋਇਆ। ਸਾਰੀ ਡਾਈਂਗ ਇੰਡਸਟਰੀ, ਸਾਰੇ ਦਾ ਸਾਰਾ ਜਿਹੜਾ ਹੈਗਾ ਦੂਜੀ ਇੰਡਸਟਰੀ ਵੇਸਟ ਹੈਗੀ ਹੈ। ਔਰ ਇਸ ਤੋਂ ਇਲਾਵਾ ਜਿਹੜਾ ਸਾਡਾ ਆਪਣਾ ਜਿਹੜਾ ਹੈਗਾ ਵਾ ਸੀਵਰੇਜ ਸਿਸਟਮ ਹੈ, ਉਹਦੀ ਸਫਾਈ ਦਾ ਇਹ ਕੰਮ ਸਿਰਫ ਸਾਢੇ ਚਾਰ ਸੌ ਕਰੋੜ ਦਾ ਕੁੱਲ ਕੰਮ ਹੈ ਔਰ ਸਾਰਾ ਪਾਣੀ ਬੁੱਢਾ ਨਾਲਾ ਸਾਫ਼ ਹੋ ਜਾਊ। ਬੁੱਢੇ ਨਾਲੇ ਦੇ ਆਲੇ ਦੁਆਲੇ ਡੇਢ ਡੇਢ ਕਿਲੋਮੀਟਰ ਤੋਂ ਥੱਲੇ ਪਾਣੀ ਨਹੀਂ ਪੀ ਸਕਦੇ ਆਪਾਂ, ਕੈਂਸਰਸ ਹੈ। ਬੱਚੇ ਉੱਥੇ ਜਾਵੇ ਦੇਖੋ ਡਿਫਾਰਮ ਪੈਦਾ ਹੋ ਰਹੇ ਆ, ਕਿਸੇ ਦੀ ਲੱਤ 'ਚ ਪ੍ਰੋਬਲਮ, ਕਿਸੇ ਦੀ ਬਾਂਹ 'ਚ ਪ੍ਰੋਬਲਮ, ਕਿਸੇ ਦਿਲ ਦੀ ਪ੍ਰੋਬਲਮ ਤੇ ਲੰਗਸ ਦੀ ਪ੍ਰੋਬਲਮ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ ਜੀ? ਅੱਜ ਤੁਸੀਂ ਛਪੰਜਾ ਨੰਬਰ ਵਾਰਡ ਦੇ ਵਿੱਚ ਆਏ ਹੋ ਤੇ ਨੁੱਕੜ ਮੀਟਿੰਗਾਂ ਕਰਦੇ ਪਏ ਹੋ ਤੁਸੀਂ, ਉਹਦਾ ਤੁਹਾਨੂੰ ਕਿੱਦਾਂ ਦਾ ਹੁੰਗਾਰਾ ਮਿਲਦਾ ਤੇ ਕੀ ਤੁਸੀਂ ਉਹਦੇ ਬਾਰੇ ਕਰਨਾ?
ਦੇਖੋ, ਇਹ ਹੈਗਾ ਅਠਵੰਜਾ ਨੰਬਰ ਵਾਰਡ ਹੈਗਾ ਸਾਡਾ। ਅਠਵੰਜਾ ਨੰਬਰ ਵਾਰਡ ਤੇ ਮੇਰਾ ਆਪਣਾ ਘਰ ਹੈਗਾ ਔਰ ਇਹ ਮੇਰਾ ਪਰਿਵਾਰ ਹੈ ਸਾਰਾ। ਸਾਡੇ ਨੁੱਕੜ ਮੀਟਿੰਗ ਚੱਲਦੀਆਂ ਪਈਆਂ ਨੇ। ਮੈਂ ਵੱਡੀਆਂ ਮੀਟਿੰਗ ਜਾਣ ਕੇ ਨਹੀਂ ਕਰਦਾ ਹੈਗਾ, ਕਿਉਂਕਿ ਮੈਂ ਦੇਖ ਚੁੱਕਾ ਹੈਗਾ ਕਿ ਵੱਡੀਆਂ ਮੀਟਿੰਗ ਜਿੰਨੀਆਂ ਹੈਗੀਆਂ ਨੇ ਨਾ, ਇਹ ਮੀਟਿੰਗਸ ਦਾ ਜਿਹੜਾ ਹੈਗਾ ਨੈਟ ਰਿਜ਼ਲਟ ਹੈਗਾ ਉਹ ਜ਼ੀਰੋ ਹੁੰਦਾ। ਸਾਡੇ ਜਿਹੜੇ ਪਰਿਵਾਰਕ ਮੀਟਿੰਗਸ ਹੁੰਦੀਆਂ ਨੇ, ਇਹਦੇ ਵਿੱਚ ਸਭ ਤੋਂ ਵੱਡੀ ਗੱਲ ਹੈਗੀ ਕਿ ਇੱਕ ਆਸ਼ੀਰਵਾਦ ਮਿਲਦਾ ਵਨ ਟੂ ਵਨ, ਔਰ ਸਾਰੇ ਪਰਿਵਾਰ ਨੂੰ ਪਤਾ ਲੱਗਦਾ ਕਿ ਸਾਡੇ ਪਰਿਵਾਰ ਚੋਂ, ਸਾਡੇ ਇਲਾਕੇ ਚੋਂ ਇੱਕ ਕੈਂਡੀਡੇਟ ਹੈਗੇ ਨੇ ਜਿਹੜੇ ਕਿ ਸਾਡੇ ਵਰਗੇ ਹੀ ਨੇ ਔਰ ਸਾਡੇ ਵਿੱਚੋਂ ਹੀ ਨੇ। ਆਹ ਜਿਹੜਾ ਬਾਕੀ ਤਾਂ ਹੁਣ ਮੈਂ ਗੱਲਾਂ ਵਾਲੇ ਕਰਦਾ ਨਹੀਂ ਹੈਗਾ। ਬਹੁਤ ਪਿਆਰ ਮਿਲ ਰਿਹਾ, ਬਹੁਤ ਸਤਿਕਾਰ ਮਿਲ ਰਿਹਾ ਔਰ ਇਹੀ ਜਿਹੜਾ ਪਿਆਰ ਸਤਿਕਾਰ ਹੈ, ਇਹਦੇ ਕਰਕੇ ਹੀ ਸਾਡੀ ਇਲੈਕਸ਼ਨ ਜਿਹੜੀ ਹੈਗੀ ਨੇ, ਇਹ ਬਹੁਤ ਤੇਜ਼ੀ ਨਾਲ ਮੁਹਿੰਮ ਅੱਗੇ ਵਧ ਰਹੀ ਹੈ।